ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਅੱਜ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਹਰ ਹਰ ਦੀ ਦਾਲ। ਇਹ ਪੰਜਾਬ 'ਚ ਮਤਲਬ ਖਤਮ ਹੋਣ ਦੇ ਕਿਨਾਰੇ ਤੇ ਖੜੀ ਹੈ। ਅਸੀਂ ਨੇ ਸਪੈਸ਼ਲ ਯੂਪੀ ਤੋਂ ਮੰਗਾਈ ਹੈ। ਦੇਖੋ, ਇਹ ਮਤਲਬ ਭਾਰਤ ਦੀ ਦਾਲਾਂ 'ਚੋਂ ਰਾਜਾ ਦਾਲ ਮੰਨੀ ਜਾਂਦੀ ਹੈ। ਆਪਾਂ ਨੇ ਲਾਈ ਹੈ। ਇਹਦੇ ਤੁਸੀਂ ਹਰੇ ਦੀ ਵੀ ਦਾਲ ਬਣਾ ਸਕਦੇ ਹੋ। ਦੇਖੋ, ਕੋਈ ਕਾਣਾ ਦਾਣਾ ਨਹੀਂ ਨਿਕਲਿਆ ਇਹ ਚੋਂ, ਵਧੀਆ ਹੈ। ਆਓ ਲਾਈਏ। ਘੱਟੋ ਘੱਟ ਮੈਂ ਕਾਫੀ ਪੇੜ ਲਾਏ ਸੀਗੇ, ਪਰ 10-12 ਕੁ ਪੇੜ ਹੋਏ ਨੇ। ਐਤਕੀ ਟਰਾਈ ਹੈ, ਆਪਾਂ ਇਦੂੰ ਬਾਅਦ ਵਧੀਆ ਲਾਵਾਂਗੇ ਬੂਟੇ। ਉਹ ਦੇਖੋ, ਬਹੁਤ ਵਧੀਆ ਚੀਜ਼ ਹੈ। ਜਿਹੜੀਆਂ ਚੀਜ਼ਾਂ ਮਤਲਬ ਅਸੀਂ ਖਾਣ ਵਾਸਤੇ ਝਿਜਕਦੇ ਹਾਂ, ਕਿਉਂਕਿ ਇਹਦੇ ਇੰਨੇ ਗੁਣ ਨੇ, ਛੱਡ ਦਿਓ ਗੱਲਾਂ, ਤੇ ਬਹੁਤ ਹੀ ਵਧੀਆ ਕੈਲਸ਼ੀਅਮ, ਪੋਟਾਸ਼ੀਅਮ, ਸੋਡੀਅਮ ਇਹ ਦਾਲ 'ਚ ਹੈ। ਤੁਸੀਂ ਇਹਨੂੰ ਕੱਚੀ ਵੀ ਖਾ ਕੇ ਦੇਖ ਲਓ, 10 ਦਿਨ ਖਾ ਕੇ ਦੇਖਿਓ, ਕਿਆ ਬਾਤ ਹੈ। ਬਾਕੀ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।